ਜਿਹੜੀ ਕਿ ਰੇਪ ਦੀ ਐ ਫਿਰ ਲੱਗਿਆ 351 ਜਿਹੜੀ ਥ੍ਰੈਟ ਦੀ ਐ ਫਿਰ ਅਗਰ 61 ਜਿਹੜੀ ਕ੍ਰਿਮੀਨਲ ਕਾਂਸਪਰੇਸੀ ਦੀ ਐ ਫਿਰ 67 ਜਿਹੜੀ ਕਿ ਆਈਟੀ ਦੀ ਲੱਗੀ ਐ ਇਹ ਹੈਗਾ ਹੈ ਕਨਸੈਂਸ਼ੁਅਲ ਸੈਕਸ ਜਿਹੜਾ ਆ ਨਾਨ ਕਨਸੈਂਸ਼ੁਅਲ ਸੈਕਟ ਇਹਦਾ ਐਕਟ ਜਿਹੜਾ ਲੱਗਿਆ ਐ ਫਿਰ 67 ਦਾ ਲੱਗਿਆ ਕਿ ਪਬਲਿਸ਼ਿੰਗ ਸੱਚ ਐਕਟ ਵਿਦਆਊਟ ਦਾ ਪਰਮਿਸ਼ਨ ਤਾਂ ਇਹ ਸਾਰੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ ਮੇਰੀ ਐਸਐਸਪੀ ਸਾਹਿਬ ਨਾਲ ਹੁਣ ਵੀ ਗੱਲ ਹੋਈ ਐ ਅੱਧਾ ਘੰਟਾ ਪਹਿਲਾਂ ਕਿ ਆਪਣੀ ਇਸ ਤੋਂ ਐਫਆਈਆਰ ਤੋਂ ਬਾਅਦ ਕੀ ਇਹਦਾ ਅੱਗੇ ਐਕਟੀਵਿਟੀ ਕੀ ਕੀਤੀ ਆ ਉਹ ਕਹਿੰਦੇ ਜੀ ਸਾਡੀਆਂ ਰੇਡਸ ਪੈ ਰਹੀਆਂ ਨੇ ਦਾ ਬாய் ਇਜ਼ ਨਾਟ ਅਵੇਲੇਬਲ ਲੁਕਆਊਟ ਨੋਟਿਸ ਜਿਹੜਾ ਹੈਗਾ ਉਹ ਲੜਕੇ ਦਾ ਵੀ ਨਿਕਲਿਆ ਹੋਇਆ ਤੇ ਉਹਦਾ ਜਿਹੜਾ ਫਰੈਂਡ ਉਹਦਾ ਵੀ ਲੁਕਆਊਟ ਨੋਟਿਸ ਨਿਕਲਿਆ ਹੋਇਆ ਇਸੇ ਜੇ ਤੇ ਕਿ ਲੜਕੀ ਬਿਲਕੁਲ ਹੋਰ ਐਜੂਕੇਸ਼ਨ ਲਗਾਏ ਜਾ ਰਹੀ ਸੀ ਕਿਉਂਕਿ ਪੁਲਿਸ ਕੋਲ ਸਪੋਰਟ ਨਹੀਂ ਕਰ ਰਹੀ ਕਿ ਉਹਦੇ ਫੋਨਲੀ ਚੈੱਕ ਵਿੱਚ ਗਏ ਨੇ ਉਹ ਦੰਕੇ ਉਹਦੇ ਰਿਮ ਬਲਾਕ ਦੇ ਦੇਖੋ ਇਹ ਹੈ ਕਿ ਜਿਹੜਾ ਜਿਹੜੀਆਂ ਤੁਹਾਡੇ ਨੋਟਿਸ ਜਿਹੜਾ ਹੈਗਾ ਕਿ ਫੋਨ ਚੈੱਕ ਕਰਨਾ ਇਹ ਦੋਵਾਂ ਪਾਰਟੀਆਂ ਦੀ ਕੀਤੇ ਜਾਂਦੇ ਨੇ ਇਹ ਨਹੀਂ ਆ ਕਿ ਲੜਕੀ ਝੂਠ ਬੋਲ ਰਹੀ ਆ ਜਾਂ ਲੜਕਾ ਝੂਠ ਬੋਲ ਰਿਹਾ ਇਹ ਪੁਲਿਸ ਦੀ ਇੱਕ ਕਾਰਵਾਈ ਹੁੰਦੀ ਆ ਜਿਹਦੇ ਅੰਦਰ ਕਿ ਦੋਵਾਂ ਧਿਰਾਂ ਦੀਆਂ ਜਿਹੜੀਆਂ ਨੇ ਫੋਨ ਚੈੱਕ ਕੀਤੇ ਜਾਣਗੇ ਔਰ ਲੜਕੀ ਹੈ ਡੈਫੀਨਿਟਲੀ ਸ਼ੀ ਇਸ ਵੈਰੀ ਡਿਪਰੈਸ ਔਰ ਉਸ ਚੀਜ਼ ਨੂੰ ਜਿਹੜੀ ਆ ਅਸੀਂ ਕਾਰਵਾਈ ਅਸੀਂ ਪੂਰੀ ਕਰਾਵਾਂਗੇ ਜਿੰਨੀਆਂ ਵੀ ਧਾਰਾ ਅਗਰ ਇਹਦੇ ਚ ਐਡ ਹੋਣੀਆਂ ਹੋਣਗੀਆਂ ਇਸ ਐਫ ਆਈ ਆਰ ਦੇ ਅੰਦਰ ਉਹ ਐਡ ਵੀ ਕਰਵਾਈਆਂ ਜਾਣਗੀਆਂ ਹੋਰ ਵੀ ਪਈ ਆ ਰਹੀ ਜੀ ਕਿ ਲੜਕੀ ਉਹ ਸੀ ਸੈੱਟ ਕਰਦੀ ਆ ਦਿਖਾ ਤ ਨਹੀਂ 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 ਐਸਾ ਕੁਝ ਵੀ ਨਹੀਂ ਹੈ ਜਿਹੜੀ ਮੋਸਟ ਜਿਹੜੀ ਆਪ ਦਾ ਰਹਿ ਜਾ ਜਦੋਂ ਉਹ देखो र्यूमर ਤੇ ਪੂਰਾ ਸੋਸ਼ਲ ਮੀਡੀਆ ਹੀ ਭਰਿਆ ਹੋਇਆ ਹੈ ਰਿਊਮਰਸ ਨਾਲ ਤੁਸੀਂ ਕਿਸ ਕਿਸ ਦੇ ਉੱਤੇ ਲੋਗ ਐਕਟ ਮਗਰ ਇਹ ਹੈ ਕਿ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਜਿਸ ਚੀਜ਼ ਦਾ ਅਸੀਂ ਸ਼ੋਰ ਨਹੀਂ ਆ ਉਸ ਚੀਜ਼ ਨੂੰ ਅਸੀਂ ਹਲੇ ਕਨਫਰਮ ਨਹੀਂ ਕੀਤਾ ਤੇ ਕਿਉਂ ਕਰਨੀ ਹੈ ਇਹੋ ਜੀਆਂ ਫਾਵਾ ਬਿਲਕੁਲ ਮੈਂ ਤੁਸੀ ਗੱਲ ਕਹੀ ਹੈ ਕਿ ਡੇਟਸ ਕਰੀਏ ਲੁਕ ਆਫ ਨੋਟ ਜਾਰੀ ਹੋਇਆ ਹੈ ਲੇਕਿਨ ਉਹ ਉਸ ਦਾ ਪਿਤਾ ਤੇ ਲੜਕਾ ਆਪ ਇੰਟਰਵਿਊਸ ਦੇ ਰਿਹਾ ਵਕ ਵਕ ਚੈਨਲ ਦੇ ਵਿਚਾਰ ਉਹ ਆਪਣੀ ਦਲੀਲਾ ਪੇਸ਼ ਕਰ ਰਹੇ ਨੇ ਉਸ ਨੂੰ ਕਿਵੇਂ ਦੇਖੋ ਹਰ ਕੋਈ ਕਰੇਗਾ ਆਪਣੇ ਡਿਫੈਂਸ ਦੇ ਵਿੱਚ ਹਰ ਕੋਈ ਕਰੇਗਾ ਉਹ ਫਾਦਰ ਤੇ ਉਹ ਲੜਕਾ ਕਹਿੰਦੇ ਨੇ ਕਿ ਵੀ ਅਸੀਂ ਇਹ ਜੋ ਵੀ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਇਹ ਸਭ ਚੁਲ ਸੈਕਟ ਇਹਦਾ ਐਕਟ ਜਿਹੜਾ ਲੱਗਿਆ ਆ ਫਿਰ 67 ਦਾ ਲੱਗਿਆ ਕਿ ਪਬਲਿਸ਼ਿੰਗ ਸਚ ਐਕਟ ਵਿਦਆਊਟ ਦਾ ਪਰਮਿਸ਼ਨ ਤਾਂ ਇਹ ਸਾਰੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ ਮੇਰੀ ਐਸਐਸਪੀ ਸਾਹਿਬ ਨਾਲ ਹੁਣੇ ਵੀ ਗੱਲ ਹੋਈ ਆ ਅੱਧਾ ਘੰਟਾ ਪਹਿਲਾਂ ਕਿ ਆਪਣੀ ਇਸ ਤੋਂ ਐਫਆਈਆਰ ਤੋਂ ਬਾਅਦ ਕੀ ਇਹਦਾ ਅੱਗੇ ਐਕਟੀਵਿਟੀ ਕੀ ਕੀਤੀ ਆ ਉਹ ਕਹਿੰਦੇ ਜੀ ਸਾਡੀਆਂ ਰੇਡਸ ਪੈ ਰਹੀਆਂ ਨੇ the boy is not available look out notice ਜਿਹੜਾ ਹੈਗਾ ਉਹ ਲੜਕੇ ਦਾ ਵੀ ਨਿਕਲਿਆ ਹੋਇਆ ਤੇ ਉਹਦਾ ਜਿਹੜਾ ਫਰੈਂਡ ਹੈ ਉਹਦਾ ਵੀ ਲੁਕਆਊਟ ਨੋਟਿਸ ਨਿਕਲਿਆ ਹੋਇਆ ਇਸ ਜੇ ਦਿੱਤੇ ਗਿਰੂ ਲੜਕੀ ਵੀ ਲੋਕ ਕੋਲ ਐਡਵਿਸ਼ਨ ਗਿਆ ਜਰ ਇਸ ਵੀ ਪੁਲਿਸ ਹਨਾ ਨੂੰ ਸਪੋਰਟ ਨਹੀਂ ਕਰਦੇ ਉਹ ਵੀ ਮੋਬਾਈਲ ਫੋਨ ਚੈੱਕ ਚਿੰਗੇ ਜੇ ਇਹਨਾਂ ਦੇ ਕੋਡੇ ਨੂੰ ਫੜਾ ਲਓ ਦੇਖੋ ਇਹ ਹੈ ਕਿ ਜਿਹੜਾ ਜਿਹੜੀਆਂ ਤੁਹਾਡੇ ਨੋਟਿਸ ਚ ਨਹੀਂ ਜਿਹੜਾ ਹੈਗਾ ਕਿ ਫੋਨ ਚੈੱਕ ਕਰਨਾ ਇਹ ਦੋਵੇਂ ਪਾਰਟੀਆਂ ਦੇ ਕਿਤੇ ਜਾਂਦੇ ਨੇ ਏ ਨਹੀਂ ਆ ਕਿ ਲੜਕੀ ਝੂਠ ਬੋਲ ਰਹੀ ਹੈ ਜਾਂ ਲੜਕਾ ਝੂਠ ਬੋਲ ਰਿਹਾ ਹੈ ਇਹ ਪੁਲਿਸ ਦੀ ਇੱਕ ਕਾਰਵਾਈ ਹੋ ਜਿਹਦੇ ਅੰਦਰ ਕਿ ਦੋਵੇਂ ਤਰ੍ਹਾਂ ਦੀਆਂ ਜਿਹੜੀਆਂ ਨੇ ਫੋਨ ਚੈੱਕ ਕੀਤੀ ਜਾਣਗੇ ਔਰ ਲੜਕੀ ਹੈ ਡੈਫੀਨਿਟਲੀ ਸ਼ੀ ਇਸ ਵੈਰੀ ਡਿਪਰੈਸ ਔਰ ਉਸ ਚੀਜ਼ ਨੂੰ ਜਿਹੜੀ ਹੈ ਉਸੇ ਕਾਰਵਾਈ ਅਸੀਂ ਪੂਰੀ ਕਰਾਵਾਂਗੇ ਜਿੰਨੀਆਂ ਵੀ ਧਾਰਾ ਅਗਰ ਇਹਦੇ ਚ ਐਡ ਹੋਣੀਆਂ ਹੋਣਗੇ ਇਸ ਐਫ ਆਈ ਆਰ ਦੇ ਅੰਦਰ ਉਹ ਐਡ ਵੀ ਕਰਵਾਈਆਂ ਜਾਣਗੀਆਂ ਨਹੀਂ ਨਹੀਂ ਐਸਾ ਕੁਝ ਵੀ ਨਹੀਂ ਹੈ ਜਿਹੜੀ ਅਨਸਰ ਹੈ ਜਰ ਉਹਨਾਂ ਨੇ ਕੁਝ ਵੀ ਕੁਛ ਨਹੀਂ ਆਇਆ ਦੇਖੋ ਰਿਊਮਰ ਤੇ ਪੂਰਾ ਸੋਸ਼ਲ ਮੀਡੀਆ ਹੀ ਭਰਿਆ ਹੋਇਆ ਹੈ ਰਿਊਮਰਸ ਨਾਲ ਤੁਸੀਂ ਕਿਸ ਕਿਸ ਦੇ ਉੱਤੇ ਲਓਗੇ ਐਕਟ ਮਗਰ ਇਹ ਹੈ ਕਿ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਜਿਸ ਚੀਜ਼ ਦਾ ਅਸੀਂ ਸ਼ੋਰ ਨਹੀਂ ਆ ਉਸ ਚੀਜ਼ ਨੂੰ ਅਸੀਂ ਹਲੇ ਕਨਫਰਮ ਨਹੀਂ ਕੀਤਾ ਤੇ ਕਿਉਂ ਕਰਨੀ ਹੈ ਇਹੋ ਜਿਹੀਆਂ ਫਾਵਾਂ ਬਿਲਕੁਲ ਮੈਂ ਤੁਸੀਂ ਗੱਲ ਕਹੀ ਹੈ ਕਿ ਅਪਡੇਟਸ ਕਰੀਏ ਲੁਕਾ ਹੋਣ ਦੀ ਜਾਰੀ ਹੋਇਆ ਹੈ لیکن او اس کا پتا تے لڑکا اپ انٹرویو دے رہا بک بک چینل سے وچار او اپنی دلیلہ پیش کر رہے نہیں کوئی اس نو کی دیکھو ہر کوئی کرے گا

ਦੇ ਹਵ ਅਸ਼ੋਰਡ ਮੀ ਕਿਸੀ ਬਹੁਤ ਜਲਦੀ ਇਹਨਾਂ ਨੂੰ ਫਾਦਰ ਨਾਲ ਕਿਤੇ ਫਾਦਰ ਨਾਲ ਤੁਸੀਂ ਕੋਈ ਗੱਲ ਕੀਤੀ ਨਹੀਂ ਲੜਕੇ ਦੇ ਫਾਦਰ ਨਾਲ ਨਾ ਤਾਂ ਮੇਰਾ ਕੋਈ ਕੰਟੈਕਟ ਹੋਇਆ ਔਰ ਨਾ ਮੈਂ ਲੜਕੀ ਨਾਲ ਕੀਤੀਆਂ ਗੱਲ ਮੈਨੂੰ ਇਹ ਨੋਲੇਜ ਆਈ ਸੀ ਵਿਕਰਮ ਤੋਂ ਉਹਨੇ ਮੈਨੂੰ ਦੱਸਿਆ ਸੀ ਵੀ ਇਹ ਹੋਇਆ ਹੈ ਜੋ ਇਨਸੀਡੈਂਟ ਹੋਇਆ ਤੇ ਮੈਂ ਲੜਕੀ ਤੇ ਉਹਦੇ ਫਾਦਰ ਦੇ ਨਾਲ ਇਮੀਡੀਏਟਲੀ ਕੰਡਕਟ ਕੀਤਾ ਸੀ ਸਾਂਝੀ ਰਿਸ਼ਤਿਆਂ ਦੀ ਗੱਲ ਕਰੀਓ ਤੁਸੀਂ ਕਿਸ ਤਰ੍ਹਾਂ ਦੇ ਮਿਸਟੀਰੀਅਲ ਕਿਸ ਚੀਜ਼ ਕਿਸ ਹੱਦ ਤੱਕ ਗਿਰ ਚੁੱਕੇ ਨੇ ਸਾਡੇ ਰਿਸ਼ਤੇ ਜਿਹੜੇ ਹੈਗੇ ਨੇ ਅਗਰ ਜਿਸ ਨੂੰ ਅਸੀਂ ਇਹ ਚਾਹਦੇ ਕਿ ਸਾਡਾ ਲਾਈਫ ਪਾਰਟਨਰ ਬਣੇਗਾ ਪੂਰੀ ਲਾਈਫ ਅਸੀਂ ਉਸ ਦੇ ਨਾਲ گزارਣੀ ਹੈ ਉਸ ਨੂੰ ਧੋਖਾ ਦਿੱਤਾ ਜਾਂਦਾ ਇਹਦਾ ਮਤਲਬ ਜਿਹੜੀ ਤੁਹਾਡੀ ਇੱਕ ਜੋ ਤੁਹਾਡਾ ਆਪਸ ਵਿੱਚ ਸੰਬੰਧ ਬਣਨਾ ਸੀ ਮੈਰਿਜ ਦਾ ਉਹ ਵੀ ਝੂਠ ਦੇ ਉੱਤੇ ਟਿਕਿਆ ਹੋਇਆ ਜੋ ਕਿ ਲੜਕੀ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਮੈਨੂੰ ਡਰਿੰਕਸ ਕੁਝ ਪਿਲਾਇਆ ਗਿਆ ਹੈ ਔਰ ਹੋ ਸਕਦਾ ਹੈ ਕਿ ਜਿਹੜਾ ਲੜਕੇ ਦਾ ਫਰੈਂਡ ਹੈ ਸਕਰੀਨਸ਼ਾਟ ਵੀ ਹੈ ਹਾਂ ਜੋ ਲੜਕੇ ਦਾ ਫਰੈਂਡ ਹੈ ਹੋ ਸਕਦਾ ਉਹ ਵੀ ਕਿਸੇ ਚੀਜ਼ ਇੰਡਲਜ ਹੋਇਆ ਹੋਵੇ ਸੈਕਸ ਐਕਟ ਦੇ ਅੰਦਰ ਉਹ ਸਭ ਪਤਾ ਲੱਗ ਜਾਏਗਾ ਔਰ ਲੁਕ ਆਊਟ ਨੋਟਿਸ ਜਿਹੜੇ ਨੇ ਇਹ ਐਸੇ ਕਰਕੇ ਜਾਰੀ ਕੀਤੇ ਗਏ ਨੇ ਕਿ ਦੋਵੇਂ ਲੜਕੇ ਕੰਟਰੀ ਛੱਡ ਕੇ ਬਾਹਰ ਨਾ ਚਲੇ ਜਾਣ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਇਹ ਕਾਰਵਾਈ ਦੀ ਮੰਗ ਤਾਂ ਸਾਡੀ ਬੜੀ ਕਲੀਅਰ ਹੈ ਨਾ ਕਿ ਅਗਰ ਇਹ ਸਾਰਾ ਕੁਝ ਪ੍ਰੂਵ ਹੁੰਦਾ ਹੈ ਆ ਇਹ ਲੜਕਾ ਜਿਹੜਾ ਉਸ ਨੂੰ ਜਿੰਨੇ ਵੀ ਐਕਟ ਲੱਗੇ ਨੇ ਉਹ ਧਾਰਾ ਦੇ ਅੰਦਰ ਉਹ ਤੇ ਪੂਰੀ ਕਾਰਵਾਈ ਹੋਵੇ ਉਹ ਤੇ ਰੇਪ ਵੀ ਲੱਗਦਾ ਆ ਉਸ ਤੇ ਫੋਰਸੇਬਲ ਸੈਕਸ਼ਨ ਦਾ ਵੀ ਬੰਦ ਆ ਉਸ ਦੇ ਉੱਤੇ ਆਈਟੀ ਦੇ ਵੀ ਸਾਰੇ ਧਾਰਾ ਲੱਗਦੀਆਂ ਨੇ ਉਸ ਦੇ ਉੱਤੇ ਬਾਕੀ ਹੋਰ ਕੋਈ ਵੀ ਧਾਰਾ ਆ ਕਿਉਂਕਿ ਜੋ ਲੜਕੀ ਦਾ ਪਰਿਵਾਰ ਹੈ ਰਿਸੂਗਦਾਰ ਹੈਗਾ ਤੇ ਲੜਕੀ ਦਾ ਪਰਿਵਾਰ ਉਹ ਗਰੀਬ ਤੇ ਕੋਰ ਕਿਉਂਕਿ ਪੂਰੀ ਇੰਸਟਾਗ੍ਰam ਸੋਸ਼ਲ ਮੀਡੀਆ ਤੇ ਵਾਇਰਲ ਸੀ ਦੂਜੀ ਗੱਲ ਉਸ ਦੀ ਜਿਹੋ ਬੈਸਟ ਫਰੈਂਡ ਹੈ ਉਹ ਵੀ ਮੁੰਡੇ ਨਾਲ ਮਿਲਦੀ ਹੋਈ ਸੀ ਦੇਖੋ ਲੜਕੀ ਲੜਕੇ ਦਾ ਜਿਹੜਾ ਪਰਿਵਾਰ ਹੈ ਰਸੂਖਧਾਰ ਹੈ ਉਹਦੇ ਨਾਲ ਸਾਨੂੰ ਕੁਝ ਮਤਲਬ ਨਹੀਂ ਹੈ ਮੇਰਾ ਮਤਲਬ ਮੇਰੀ ਜਦੋਂ ਮੈਂ ਕਮਿਸ਼ਨ 'ਚ ਬੈਠਦੀ ਆ ਇਸ ਚੇਅਰ ਤੇ ਰਿਸਪੌਂਸਿਬਿਲਟੀ ਦੇ ਨਾਲ ਮੇਰਾ ਸਿਰਫ ਇੰਨੀ ਰਿਸਪੌਂਸਿਬਿਲਟੀ ਹੈ ਇੱਕ ਲੜਕੀ ਦੇ ਨਾਲ ਖੜਾ ਹੋਣਾ ਇੱਕ ਲੜਕੀ ਦੇ ਹੱਕਾਂ 'ਚ ਖੜਾ ਹੋਣਾ ਨਾ ਕਿ ਇਹ ਦੇਖਣਾ ਕਿ ਅਮੀਰ ਕੌਣ ਹੈ ਤੇ ਗਰੀਬ ਕੌਣ ਹੈ ਮੈਂ ਕਿ ਲੜਕੀ ਦੇ ਬੋਲ ਨੂੰ ਇੱਕ ਹੋਰ ਵੀ ਸੋਸ਼ਲ ਮੀਡੀਆ ਤੇ ਪਾਇਆ ਗਿਆ ਸੀ ਕਿ ਮੈਂ ਪਈ ਅਮਰਤਪਾਲ ਲੈਰਨ ਵੀਰ ਜਰੂਰ ਕਿਹਾ ਤੁਸੀਂ ਗੋਣੇ ਪੁਲਿਸ ਹੀ ਗਾਲੀ ਕੱਢੀ ਮੈਂ ਪੁਲਿਸ ਕੋਲ ਗਈ ਮੈਂ ਸਾਹੇ ਗਿਆ ਮਨੇ ਕਿ ਅਮਰਪਾਲ ਮੈਨੂੰ ਇਨਸਾਫ ਕਰੋ ਇਹ ਸੂਜੇ ਸਤ ਨਹੀਂ ਦੇਖੋ ਮੈਂ ਇਸ ਚੀਜ਼ ਦੇ ਹੱਕ ਚ ਨਹੀਂ ਹ ਬਿਲਕੁਲ ਵੀ ਕਿਉਂਕਿ ਜੋ ਕਾਨੂੰਨੀ ਕਾਰਵਾਈ ਹੈ ਕਾਨੂੰਨ ਨੂੰ ਕਰਨੀ ਚਾਹੀਦੀ ਹੈ ਨਾ ਕਿ ਤੁਸੀਂ ਕਿਸੇ ਹੋਰ ਨੂੰ ਕਹੋਗੇ ਇਹ ਸ਼ਾਇਦ ਮੇਰਾ ਕੋਈ ਹੱਕ ਦੇ ਕਰੇਗਾ ਹੋ ਸਕਦਾ ਹੈ ਲੜਕੀ ਨੂੰ ਥੋੜੀ دیر ਲਈ ਲੱਗਿਆ ਹੋਵੇ ਕਿ ਪੁਲਿਸ ਨੇ ਮੇਰੀ ਜਿਹੜੀ ਕਾਰਵਾਈ ਚ ਲੇਟ ਹੋ ਰਹੀ ਹੈ ਜਾਂ ਕੁਝ ਹੋ ਰਿਹਾ ਮਗਰ ਮੈਂ ਇਸ ਚੀਜ਼ ਦੇ ਹੱਕ ਚ ਕੁਝ ਵੀ ਨਹੀਂ ਹੈ ਕਿ ਕਿਸੇ ਹੋਰ ਬੰਦੇ ਕੋਈ ਕਾਨੂੰਨ ਨੂੰ ਆਪਣੇ ਹੱਥ ਚ ਲੈ ਕੇ ਕਿਸੇ ਤਰੀਕੇ ਦੇ ਨਾਲ ਇਸ ਚੀਜ਼ ਦੇ ਅੰਦਰ ਕੋਈ ਵੀ ਇੰਟਰਫੇਅਰ ਕੀਤਾ ਜਾਵੇ ਫੈਮਲੀਆਂ ਨੂੰ ਕਿੰਨਾ ਕਿ ਇਸ ਤੇ ਵੀ ਇਹ ਤੁਸੀਂ ਉਸੀ ਨੂੰ ਦੀ ਬੋਮੇ ਚੇਂਜ ਦੀ ਬੋਮੇ ਦੀ ਕਰਤਾ ਦੇਖੋ ਫੈਮਲੀਆਂ ਦਾ ਇਸ ਦੇ ਅੰਦਰ ਕੋਈ ਕਸੂਰ ਹੈ ਨਹੀਂ ਮੈਨੂੰ ਲੱਗਦਾ ਕਿਉਂਕਿ ਇਹ ਗੱਲ ਹੈਗੀ ਆ ਕਿ ਲੜਕਾ ਡੈਫੀਨੇਟਲੀ ਇਸ 扬ਗਰ ਦੈਨ ਦ ਗਰਲ ਮਗਰ ਦੋਵਾਂ ਫੈਮਲੀਆਂ ਨੇ ਮਿਲ ਕੇ ਇਹ ਸਲਾਹ ਕਰਕੇ ਕੀਤਾ ਸੀਗਾ ਕਿ ਇਹਨਾਂ ਦੀ ਮੈਰਿਜ ਹੋਏਗੀ ਔਰ ਇਹ ਮੈਰਿਜ ਦੇ ਅੰਦਰ 1 ਸਾਲ ਜਾਂ 2 ਸਾਲ ਦੇ ਬਾਅਦ ਇਹਨਾਂ ਦੀ ਮੈਰਿਜ ਹੋ ਜਾਏਗੀ ਸੋ ਮੈਨੂੰ ਲੱਗਦਾ ਫੈਮਿਲੀ ਸਸ ਠੀਕ ਸੀ ਗਿਆ ਉਹਨਾਂ ਨੇ ਤਾਂ ਨੋਬਲ ਕੰਮ ਹੀ ਕੀਤਾ ਸੀਗਾ ਕਿ ਚਲੋ ਅਸੀਂ ਇਹਨਾਂ ਦਾ ਵਿਆਹ ਕਰਨਾ ਹੈ ਮਗਰ ਹੁਣ ਜੋ ਮੈਂ ਸੁਣ ਰਹੀ ਹਾਂ ਵੀਡੀਓ ਦੇਖ ਰਹੀ ਹਾਂ ਕਿ ਲੜਕੇ ਦੇ ਫਾਦਰ ਜਿਹੜੇ ਨੇ ਉਹ ਸੋਚਦੇ ਨੇ ਕਿ ਸ਼ਾਇਦ ਸਾਨੂੰ ਕੁਝ ਹੋਰ ਮਟੀਰੀਅਲ ਮਿਲਿਆ ਸੀ ਤਾਂ ਅਸੀਂ ਉਹਨੂੰ ਮਨਾ ਕਰ ਦਿੱਤਾ ਸੀਗਾ ਇਹਨਾਂ ਪੁਲਿਸ ਦੀ ਕਾਰਵਾਈ ਦੇ ਅੰਦਰ ਬਾਕੀ ਸਾਰੀ ਚੀਜ਼ਾਂ ਅਗਿਆਨਕੀ ਮਾਡਰਨ ਸਟਾਈਲ ਲਾਈਫ ਸਟਾਈਲ ਦਾ ਸੋ ਜੇ ਤੁਸੀਂ ਕਹਿੰਦੇ ਕਿ ਸਾਡਾ ਜਿਹੜਾ ਪੁਰਾਣਾ ਸੱਭਿਆਚਾਰ ਸੀ ਉਹ ਬਹੁਤ ਵਧੀਆ ਸੀ ਯਾ ਤੁਸੀਂ ਬੈਨਫਿਟ ਕਰਦੇ ਨਹੀਂ ਉਸ ਲੋਕ ਨੂੰ ਉਹ ਉਹ ਸ਼ੋਅ ਕਿਸ ਤਰ੍ਹਾਂ ਦਾ ਹੈ ਦੇਖੋ ਹੁਣ ਕਲ ਮਾਡਰਨ ਜ਼ਮਾਨਾ ਹੈ ਡੈਫੀਨੇਟਲੀ ਲੜਕਾ ਲੜਕੀ ਜ਼ਰੂਰ ਮਿਲਦੇ ਨੇ ਲੇਕਿਨ ਇਹ ਮੈਂ ਜ਼ਰੂਰ ਕਹੂੰਗੀ ਇਹ ਆਪਣੇ ਅੰਦਰ ਮੋਰਲਸ ਵੀ ਹੋਣੇ ਚਾਹੀਦੇ ਨੇ ਕਿ ਅਸੀਂ ਇੱਕ ਲਾਈਨ ਜਾਂ ਇੱਕ ਹੱਦ ਨੂੰ ਕਰਾਸ ਨਹੀਂ ਕਰਨਾ ਚਾਹੀਦਾ ਕੁੜੀਆਂ ਲਈ ਕੋਈ ਮੈਸੇਜ ਹੈ ਜੀ ਕੋਈ ਕਹਿੰਦੇ ਕਰੋਗੇ ਕਿ ਇੱਕ ਗੱਲ ਲੜਕੀਆਂ ਲਈ ਮੇਰਾ ਮੈਸੇਜ ਹੈ ਵਰੀ ਸਟਰੋਂਗ ਮੈਸੇਜ ਕਿ ਜਦੋਂ ਤੁਸੀਂ ਇੱਕ ਕਿਸੇ ਵੀ ਚਾਹੇ ਤੁਸੀਂ ਵਿਆਹ ਹੋਣ ਵਾਲਾ ਤੁਹਾਡਾ ਮੰਗਣੀ ਹੋ ਗਈ ਹੈ ਤੁਹਾਡੀ ਫਿਰ ਵੀ ਬਲਾਈਂਡਲੀ ਕਿਸੇ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਰਿਲੇਸ਼ਨ ਦੇ ਵਿੱਚ ਪੈ ਜਾਓ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ ਆਪਣੇ ਆਪ ਤੇ ਆਪਣੇ ਕੈਰੈਕਟਰ ਨੂੰ ਇਨਾ ਸਟਰੋਂਗ ਕਰੋ ਕਿ ਯੂ ਵਿਲ ਨਾਟ ਇੰਡल्ज ਇਨ ਐਨੀ ਆਫ ਥਿਸ ਤੁਹਾਡੇ ਸਾਹਮਣੇ ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਛੋਟੀਆਂ ਕਲਿੱਪਸ ਵੀ ਆਉਂਦੀਆਂ ਨੇ ਔਰ ਬੜਾ ਸਾਨੂੰ ਸਿੱਖਣ ਨੂੰ ਵੀ ਮਿਲਦਾ ਆ ਕਿ ਕਦੀ ਵੀ ਕੁਝ ਵੀ ਕੋਈ ਧੋਖਾ ਦੇ ਜਾਏ ਜਾਂ ਕੁਝ ਐਸਾ ਇਨਸੀਡੈਂਟ ਹੋ ਜਾਏ ਜਿਸ ਦਾ ਸਾਨੂੰ ਬਾਅਦ ਚ ਪਛਤਾਉਣਾ ਹੁੰਦਾ ਇਸ ਦੇ ਲਈ ਆਪਣੇ ਕੈਰੈਕਟਰ ਨੂੰ ਜਿਹੜਾ ਉਹ ਹਮੇਸ਼ਾ ਬਹੁਤ ਸਟਰੋਂਗ ਰੱਖੋ ਠੀਕ ਹੈ ਓਕੇ ਠੀਕ ਹੈ